ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਦੀ ਤੇਰੀ ਖਰਚੀ ਨਾ ਮੈਂ ਖਰਾਬ ਕੀਤੇ, ਨਾ ਮੈਂ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨੀ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੀ ਚਾਲ ਹੋ ਗਈ, ਮੈਂ ਆਪਣੇ ਬੱਚਿਆਂ 'ਚ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀਗੇ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਮੈਂ ਪਤਾ ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਇੱਕ ਇੱਕ ਰੁਪਈਏ ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਮੈਂ ਐਡੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ ਦੇ
ਹਾਂ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਵੀ ਮੈਂ ਆਪਣੇ ਦੇਸ਼
ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ। ਖਾ ਲਈ ਸੀ, ਮੈਂ ਦੁਬਾਰਾ ਫਿਰ ਦਵਾਈ ਖਾ ਲੈਣੀ ਆ। ਮੈਨੂੰ ਤੰਗ ਪਰੇਸ਼ਾਨ ਨਾ ਕਰੀ, ਨਾ ਮੈਨੂੰ ਦੁਖੀ ਕਰੀ, ਨਾ ਮੈਨੂੰ ਮਾਰੀ।
ਨਹੀਂ ਨਹੀਂ, ਕਦੇ ਵੀ ਨਹੀਂ ਹੋਊਗਾ। ਮੈਂ ਇੱਥੋਂ ਆਪ ਗੱਲ ਸੁਣ।
ਆਹੋ, ਦੇਖ ਲਾ, ਮੈਂ ਮੈਂ ਤੇਰਾ ਘਰ ਬਣਾਇਆ, ਮੈਂ ਤੇਰੀ ਇੱਜ਼ਤ ਬਣ ਕੇ ਰਹੀ ਹਾਂ, ਮੈਂ ਤੇਰੇ ਕੋਠੀਆਂ ਮਹਿਲ ਬਣਾਏ, ਵੇਖ ਲਾ।
ਨਹੀਂ, ਗੁਰੂ ਨਾਨਕ ਦੀ ਸਹੁੰ ਖਾਨਾ ਵਾ।
ਮੈਂ ਤੇਰੇ ਇੱਕ ਪੰਜੀ ਰੁਪਈਏ ਦੀ, ਮੈਂ ਇੱਕ ਪੰਜੀ ਦੀ ਤੇਰੀ ਖਰਚੀ ਨਾ ਮੈਂ ਖਰਾਬ ਕੀਤੇ, ਨਾ ਮੈਂ ਦਿੱਤੇ।
ਮੈਂ ਗੁਰੂ ਨਾਨਕ ਵੇਖ, ਮੈਂ ਗੁਰੂ ਨਾਨਕ ਦੀ ਸਹੁੰ ਖਾਨਾ, ਮੈਂ ਤੈਨੂੰ ਕੁਛ ਵੀ ਨਹੀਂ ਕਹੂੰਗਾ। ਤੂੰ ਆ ਜਾ, ਮੈਂ ਵੀ ਆ ਚੱਲਿਆ ਉੱਥੇ। ਅੱਛਾ,
ਆ ਜੋ ਬੱਚਿਆਂ ਨੂੰ ਵੀ ਕਹਿ ਦੋ ਕਿ ਤੇਰੀ ਮਾਂ ਬੜੀ ਦੁਖੀ ਆ, ਆਪਦੀ ਮਾਂ ਨੂੰ ਕਬੂਲ ਕਰੋ। ਮੈਂ ਇੱਥੇ ਬੜੀ ਦੁਖੀ ਹੋ ਗਈ ਆ।
ਚੱਲ ਕੋਈ ਨਹੀਂ, ਹੁਣ ਜੋ ਗਲਤੀ ਹੋਣੀ ਸੀ ਹੋ ਗਈ, ਛੱਡ ਇਹਨਾਂ ਨੂੰ।
ਮੈਂ ਦੱਸ ਦੂੰਗੀ ਮੈਨੂੰ ਧੋਖੇ ਨਾਲ ਇਹਦੀ ਘਰ ਵਾਲੀ ਲੈ ਕੇ ਗਈ ਸੀਗੀ।
ਉਹਨਾਂ ਦੀ ਗੱਲਾਂ ਨੂੰ ਤੂੰ ਛੱਡ ਹੁਣ। ਤੇਰੇ ਨਾਲ ਕੋਈ ਮਾਰ ਕੁੱਟ ਕੀਤੀ ਇਹਨਾਂ ਨੇ? ਤੈਨੂੰ ਪਰੇਸ਼ਾਨ ਤਾਂ ਨਹੀਂ ਕਰਦਾ ਕੋਈ, ਕਹਿੰਦਾ ਤਾਂ ਨਹੀਂ ਕੁਛ?
ਪਰੇਸ਼ਾਨ ਤਾਂ ਕਰਦੇ, ਦੁਖੀ ਬੜੀ ਆ ਮੈਂ।
ਹੂੰ ਤੂੰ ਨਾ
ਮੇਰਾ ਹੁਣ ਜੀ ਨਹੀਂ ਲੱਗਦਾ ਮੇਰੇ ਬੱਚਿਆਂ ਤੋਂ ਬਿਨਾਂ।
ਮੁੰਡਾ ਅਹ, ਬੜੇ ਪਰੇਸ਼ਾਨ ਆ, ਸਾਰਾ ਪਰਿਵਾਰ ਰੋਣ ਡਿਆ ਪਿੱਛੇ।
ਨਹੀਂ, ਮੈਂ ਨਹੀਂ ਆਪਣੇ ਬੱਚੇ ਤੋਂ ਬਿਨਾਂ ਰਹਿਣਾ, ਮੇਰੇ ਚਾਲ ਹੋ ਕੇ ਮੈਂ ਆਪਣੇ ਬੱਚਿਆਂ 'ਚ ਜਾਣਾ।
ਤੇਰਾ ਭਰਾ
ਮੈਂ ਨਿੱਕੇ ਨਿੱਕੇ ਬੱਚੇ ਪਾਲੇ ਸੀ।
ਤੇਰਾ ਭਰਾ ਰੋ ਰੋ ਅੰਨ੍ਹਾ ਹੋ ਗਿਆ ਪਿੱਛੇ, ਤੇਰੀ ਭਰਜਾਈ।
ਨਹੀਂ, ਮੈਂ ਆਪਣੇ ਭਰਾਵਾਂ ਕੋਲ ਜਾਣਾ ਮੈਂ ਪਤਾ, ਮੈਂ ਇੰਨੀ ਸਰਦਾਰ ਦੀ, ਇੰਨੇ ਪੈਸੇ ਦੀ ਮਾਲਕ ਆ। ਮੈਂ ਰੁਪਈਏ ਰੁਪਈਏ ਨੂੰ ਤਰਸਦੀ ਪਈ ਆ।
ਤੇ
ਮੇਰੇ ਕੋਲ ਤੁਸੀਂ ਵੀਡੀਓ ਕਾਲ ਕਰੋ, ਮੈਂ ਕੋਟੀ ਵੀ ਨਹੀਂ ਹੈਗੀ, ਮੇਰੇ ਕੋਲ ਬੂਟ ਵੀ ਨਹੀਂ ਹੈਗੇ।
ਨਹੀਂ ਤੇ ਤੇਰੇ ਕੋਲ ਸੋਨਾ ਹੈਗਾ ਜਿਹੜਾ ਪਾਇਆ ਸੀ ਚੈਨ?
ਮੈਂ ਕੀ ਕਰਾਂ ਰੁਪਈਏ? ਚੈਨ ਮੇਰੇ ਕੋਲ ਹੈਗੀ, ਟੋਪਸ ਚੈਨ ਹੈਗੀ ਮੇਰੇ ਕੋਲ।
ਤੂੰ ਨਾ ਗੁਰਦੁਆਰਾ ਜਿਹੜਾ ਨਹੀਂ, ਗੁਰਦੁਆਰਾ ਜਿਹੜਾ ਨਨਕਾਣਾ ਸਾਹਿਬ
ਮੈਂ ਇੰਨੀ ਸਰਦਾਰ ਤੇ ਮੈਂ ਕਰੋੜਾਂ ਰੁਪਈਏ ਲੋਕਾਂ ਨੂੰ ਦੇਣੀ।
ਚਲੀ ਜਾ ਵੀ ਮੈਂ ਤੋਂ ਗਲਤੀ ਹੋ ਗਈ, ਮੈਂ ਆਪਣੇ ਦੇ
ਹਾਂ, ਮੈਂ ਜੇ ਨਿਕਲਣ ਲੱਗੀ ਹਾਂ, ਕੋਈ ਨਾ, ਮੈਂ ਨਿਕਲਣ ਲੱਗੀ ਹਾਂ, ਮੈਂ ਨਹੀਂ ਰਹਿਣਾ ਗਾ।
ਵੀ ਮੈਂ ਆਪਣੇ ਦੇਸ਼।
ਮੈਂ ਜਿੱਦਾਂ ਵੀ ਹੈਗੀ ਹੱਥ ਪੈਰ ਆਪਦੇ ਏਦਾਂ ਹੀ ਵਿਖਾਉਂਗੀ, ਮੈਂ ਆਉਣ ਲੱਗੀ ਹਾਂ।